Audio Jungle.
Sukhbir Singh ਹੈ ਜੀ ਤੇ ਮੈਂ ਆਪਣੇ ਮੈਂਬਰ ਪੰਚਾਇਤ ਹਕੂਮਤਪੁਰ ਤੋਂ। ਇਹ ਦੇਖੋ ਜੀ, ਮਤਲਬ ਕਿ ਨਾ ਮੀਂਹ ਦਾ ਪਾਣੀ ਤਾਂ ਚਲੋ ਪਿੰਡ 'ਚ ਇੰਨਾ ਆਇਆ ਨਹੀਂ, ਪਿੱਛੋਂ ਪਾਣੀ ਬਹੁਤ ਆ ਰਿਹਾ ਨੰਗਲ ਵਾਲੇ ਪਾਸੇ ਤੋਂ ਤੇ ਹੋਰਨਾਂ ਪਿੰਡ ਦਾ ਪਿੱਛੋਂ ਵੀ ਕਾਫੀ ਪਾਣੀ ਆ ਰਿਹਾ। ਮਤਲਬ ਕਿ ਲੋਕਾਂ ਦੇ ਘਰ ਵੀ ਡੁੱਬ ਗਏ ਆ, ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ ਇਸ ਪਾਣੀ ਦੇ ਨਾਲ।
ਕਿੰਨਾ ਕੁ ਪਾਣੀ ਆਇਆ ਵਾ ਇਹ?
ਪਾਣੀ ਮਤਲਬ ਕਿ ਇਹ ਦੇਖ ਲਓ ਜੀ, ਉਹ ਪਿੱਛੋਂ ਵੀ ਆਪਣੇ ਗਬੜੀ ਗਲੀ ਚੱਲਦੀ ਪਈ ਆ, ਉੱਥੇ ਅੱਜ ਤੱਕ ਕਦੀ ਅਸੀਂ ਇੰਨਾ ਪਾਣੀ ਦੇਖਿਆ ਨਹੀਂ ਹੈਗਾ ਜਿੰਨਾ ਪਹਿਲੀ ਵਾਰ ਪਾਣੀ ਆਇਆ ਇਹ। ਦੇਖੋ, ਜਿਹੜਾ ਪਿੰਡ ਦਾ ਛੱਪੜ ਆ ਨਾ, ਮਤਲਬ ਕਿ ਜਿਹੜਾ ਤਾਂ ਓਵਰਫਲੋ ਆ, ਉਹ ਮਤਲਬ ਕਿ ਮੂਹਰੇ ਬਹੁਤ ਉੱਚਾ ਆ ਤੇ ਉਹਦਾ ਨਿਕਾਸ ਕਿਸੇ ਪਾਸੇ ਵੀ ਹੈ ਨਹੀਂਗਾ। ਜਿਹੜਾ ਬਰਸਾਤੀ ਪਾਣੀ ਨਾ, ਉਹ ਕਿਸੇ ਪਾਸੇ ਵੀ ਨਹੀਂ ਜਾ ਰਿਹਾ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਤੇ ਡਾਕਟਰ ਸਾਹਿਬ, ਐਮਪੀ ਸਾਹਿਬ ਡਾਕਟਰ ਰਾਜ ਕੁਮਾਰ ਉਹਨਾਂ ਦੇ ਅੱਗੇ ਬੇਨਤੀ ਕਰਦੇ ਹਾਂ, ਮਤਲਬ ਕਿ ਪੰਜਾਬ ਸਰਕਾਰ ਦੇ ਅੱਗੇ ਵੀ ਕਿ ਸਾਡੇ ਮਤਲਬ ਕਿ ਇਸ ਮਸਲੇ ਦਾ ਹੱਲ ਕਰਾਇਆ ਜਾਵੇ। ਹਾਂਜੀ, ਨਾਲ ਦੇ ਪਿੰਡ ਵਾਲੇ ਲਾਪਾਂ ਦੇ ਕਹਿਣ ਮਤਲਬ ਕਿ ਦਿੱਕਤ ਆ ਰਹੀ ਆ, ਮਤਲਬ ਕਿ ਵੀ ਸਾਡੇ ਪਿੰਡ ਨਾ ਪਾਣੀ ਪਾਇਆ ਜਾਵੇ। ਤੇ ਤੂੰ ਕੁਛ ਕਾਰਨ ਮਤਲਬ ਕਿ ਇਹ ਵੀ ਪੁਲੀਆਂ ਬਹੁਤ ਘੱਟ ਆ ਸੜਕ ਦੇ ਵਿੱਚ, ਸੜਕਾਂ ਉੱਚੀਆਂ ਹੋਣ ਕਰਕੇ ਇਹ ਵੀ ਕਾਰਨ ਇਹਦਾ ਹੈਗਾ ਆ।
ਭਾਜੀ, ਘਰੋਂ ਬਹੁਤ ਨਿਕਲਣਾ ਔਖਾ ਆ ਅਤੇ ਗੋਡਿਆਂ ਗੋਡਿਆਂ ਤੱਕ ਪਾਣੀ, ਬਹੁਤ ਔਖਾ ਆ। ਪਿੰਡ ਦਾ ਬਹੁਤ ਬੁਰਾ ਹਾਲ ਵਾ। ਪਾਣੀ ਭਾਜੀ ਹਰ ਸਾਲ ਇੱਦਾਂ ਹੀ ਆਉਂਦਾ ਭਾਜੀ। ਹਾਂਜੀ, ਚਲੋ ਪੰਚਾਇਤ ਤਾਂ ਨਾਲ ਵਾ, ਬਟ ਪ੍ਰਸ਼ਾਸਨ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਹੈ ਨਾ। ਇਹ ਆ ਕਿ ਜਿੱਦਾਂ ਮਤਲਬ ਕਿ ਹੁਣ ਤੁਹਾਨੂੰ ਪਤਾ ਆ ਵੀ ਨਿਕਾਸ ਹੈ ਨਹੀਂ, ਉਹ ਦੋ ਟੋ ਛੱਪੜ ਪੈਂਦੇ ਸਾਡੇ ਪਿੰਡ ਦੇ। ਹਾਂਜੀ, ਉਹਨਾਂ ਕਰਕੇ ਆ ਭਾਜੀ ਜਾਵੇ ਅਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ ਅਤੇ ਜਲਦੀ ਤੋਂ ਜਲਦੀ ਸਾਡੀ ਸੁਣਵਾਈ ਕੀਤੀ ਜਾਵੇ। ਹਾਂਜੀ।
ਜੀ ਜੀ ਕੀ ਨਾਮ ਆਪਣਾ ਜੀ?
ਹਾਂਜੀ ਸਰ, ਮੇਰਾ ਨਾਮ ਕੁਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਕਾਲੇਵਾਲ ਫੱਤੂ। ਦਸ ਵਜੇ ਤੋਂ ਲੈ ਕੇ ਸਵਾ ਚਾਰ ਪੰਜ ਵਜੇ ਤੱਕ ਭਾਰੀ ਮੀਂਹ ਪਿਆ, ਜਿਹਦੇ ਨਾਲ ਹਕੂਮਤਪੁਰ ਦਾ, ਨੰਗਲ ਦਾ, ਖੜੌਦੀ ਦਾ ਪਾਣੀ ਸਾਡੇ ਪਿੰਡ ਆ ਰਿਹਾ ਸਾਰਾ ਛੱਪੜਾਂ ਦਾ ਓਵਰਫਲੋ ਹੋ ਕੇ, ਤੇ ਸਾਰਾ ਪਾਣੀ ਹਕੂਮਤਪੁਰ ਦੇ ਛੱਪੜ ਦਾ ਵੀ ਪਹਿਲਾਂ ਕੰਧ ਵੱਢੀ ਹੋਈ, ਉਹ ਵੀ ਕੰਧ ਤੋੜੀ ਪਾਣੀ ਨਿਕਲਿਆ, ਨਹੀਂ ਤਾਂ ਪਿੰਡ ਸਾਰਾ ਡੁੱਬ ਰਿਹਾ ਸੀ। ਹਜੇ ਤੱਕ ਵੀ ਡੁੱਬਾ ਪਿਆ ਜੀ ਹਕੂਮਤਪੁਰ ਦਾ। ਕਾਲੇਵਾਲ ਦਾ ਪਿੰਡ ਸਾਰਾ ਡੁੱਬ ਗਿਆ। ਸਾਡਾ ਨਵਾਂ ਛੱਪੜ ਅਸੀਂ ਅਠਾਰਾਂ ਵੀਹ ਲੱਖ ਰੁਪਈਆ ਲਾ ਕੇ ਬਣਾਇਆ ਸੀ, ਉਹ ਵੀ ਓਵਰਫਲੋ ਹੋ ਕੇ ਪਾਣੀ ਦਾ ਉਹ ਟੁੱਟ ਰਿਹਾ, ਇੱਕ ਪਾਸੇ ਨੂੰ ਸਾਰਾ ਪਾਣੀ ਜਾ ਰਿਹਾ। ਪਹਿਲਾਂ ਪਾਣੀ ਵੰਡਵਾਂ ਜਾ ਰਿਹਾ ਸੀ ਜੀ, ਆਹ ਖੇਤ ਦੇ ਵਿੱਚ ਹੀ ਆਹ ਮੂਹਰੇ ਪੁਲੀਆਂ ਲੱਗੀਆਂ ਹੋਈਆਂ ਸਰਕਾਰੂ, ਇੱਥੋਂ ਪੈ ਕੇ ਕੁਛ ਇਹਨਾਂ ਖੇਤਾਂ ਨੂੰ ਪੈ ਜਾਂਦਾ, ਕੁਛ ਇਹਨਾਂ ਖੇਤਾਂ ਨੂੰ ਪੈ ਜਾਂਦਾ, ਵੰਡਵਾਂ ਪਾਣੀ ਜਾਂਦਾ।
ਪਾਣੀ ਭਗਤਪੁਰ ਨਿਕਲ ਜਾਂਦਾ।
ਇਸ ਬੰਦਿਆਂ ਨੇ ਜੀ ਦੋ ਤਿੰਨ ਸਾਲ ਤੋਂ ਆਹ ਬੰਨ ਲਾਇਆ, ਪੱਕਾ ਕੱਚਾ ਆਇਆ ਨਾਲ ਮਿੱਟੀ ਦਾ। ਇਹ ਬੰਨ ਨਹੀਂ ਕਹਿੰਦੇ ਤੋੜਨ ਦੇਣਾ, ਸੜਕ ਤੋੜ ਦੇਣੀ ਆ। ਪੁਲੀ ਬਣੀ ਉਹ ਸਰਕਾਰੀ, ਪਾਣੀ ਆਈ ਜਾਵੇ ਜਾਈ ਜਾਵੇ।
ਇਸ ਦੇ ਸੰਬੰਧ ਵਿੱਚ ਕਿਸੇ ਨੂੰ ਸ਼ਿਕਾਇਤ ਵੀ ਕੀਤੀ ਸੀ?
ਸ਼ਿਕਾਇਤ ਅਸੀਂ ਤਾਂ ਕਿਸੇ ਨੂੰ ਕੀਤੀ ਜਾਂ ਘਰ ਵਾਲੇ ਸੱਦੇ ਸੀ। ਅਸੀਂ ਕਿਹਾ ਭਾਈ ਬੰਦੀ ਦੇ ਨਾਲ ਸਾਰਿਆਂ ਦੇ ਘਰ ਬਚਾਓ, ਕੁਦਰਤੀ ਆਫਤ ਆ, ਵੰਡਵਾਂ ਪਾਣੀ ਦੇ ਦਿਓ, ਝੋਨੇ ਦਾ ਕੋਈ ਨੁਕਸਾਨ ਨਹੀਂ ਗਾ। ਇਹ ਕਹਿੰਦੇ ਲੋਕਾਂ ਦੇ ਖਰਾਬ ਹੋ ਜਾਣ, ਅਸੀਂ ਆਪਣਾ ਖੇਤ ਨਹੀਂ ਨੁਕਸਾਨ ਹੋਣਾ, ਅਸੀਂ ਝੋਨਾ ਨਾ ਵੱਢਣ ਨਹੀਂ ਦੇਣਾ। ਅਸੀਂ ਰਣਨੀਤੀ ਅਸੀਂ ਤਾਂ ਜੀ ਕਹਿੰਦੇ ਵੀ ਅਸੀਂ ਤਾਂ ਇਕੱਠੇ ਹੋ ਕੇ ਤੋੜਨਾ ਚਾਹੁੰਦੇ ਆ ਬੰਨ। ਸਾਨੂੰ ਪ੍ਰਸ਼ਾਸਨ ਇੱਕ ਵਾਰ ਯਾਦ ਹੋਵੇ, ਅਸੀਂ ਤੋੜ ਕੇ ਦੱਸਾਂਗੇ, ਸਾਨੂੰ ਡੱਕ ਕੇ ਦੱਸਣ। ਸਾਡਾ ਤਾਂ ਪਿੰਡ ਸਾਰਾ ਡੁੱਬ ਗਿਆ ਜੀ, ਗਰੀਬਾਂ ਦੇ ਘਰ ਸਾਰੇ ਅਹ, ਢਹਿ ਗਏ- ਢਹਿ ਜਾਣੇ।
ਘਰਾਂ ਘਰਾਂ 'ਚ ਪਾਣੀ ਵੜਿਆ ਆਪਣੇ ਜੀ।
ਸਾਰਿਆਂ ਨੂੰ ਪੁੱਛੋ ਜੀ, ਪੁੱਛ ਲਓ ਸਿਰਫ।
ਪ੍ਰਸ਼ਾਸਨ ਕੋਲ ਤੁਸੀਂ ਪਹੁੰਚ ਕਰੋਗੇ?
ਹਾਂਜੀ।
ਹੁਣ ਪ੍ਰਸ਼ਾਸਨ ਕੋਲ ਪਹੁੰਚ
ਕਰਾਂਗੇ ਜੀ, ਕਰਾਂਗੇ। ਸਿਰਫ ਇੱਕ ਬੰਦਿਆਂ ਨੇ ਸਾਨੂੰ ਨਹੀਂ ਤੰਗ ਕੀਤਾ। ਇਹ ਇਹ ਕਹਿੰਦੇ ਅਸੀਂ ਨਹੀਂ ਆਪਣੇ ਖੇਤ 'ਚ ਪਾਣੀ ਪੈਣ ਦੇਣਾ।
ਇਹਨਾਂ ਦੀ ਪਤਾ ਬਾਕੀ ਦੀ ਫਸਲ ਖਰਾਬ ਹੁੰਦੀ ਹੈ, ਇਹ
ਸਰਕਾਰ ਨੂੰ ਇਹ ਚਾਹਣਾ ਚਾਹੁੰਦੇ ਵੀ ਜਦੋਂ ਖੇਤਾਂ ਦੇ ਵਿੱਚ ਪੁਲੀਆਂ ਲੱਗੀਆਂ ਆ, ਜਿਨ੍ਹਾਂ ਨੇ ਪਿੰਡ ਦੇ ਲਾਗੇ ਖੇਤ ਲਿਓ ਆਏ, ਪਹਿਲਾਂ ਤਕਸੀਮਾਂ ਦੇ ਟਾਈਮ ਤੇ ਇਹਨਾਂ ਦੀਆਂ ਸੰਧੀਆਂ ਹੁੰਦੀਆਂ ਕਿ ਤੁਹਾਡੇ ਖੇਤ 'ਚ ਪਾਣੀ ਵੀ ਪੈਣਾ, ਮੀਂਹ ਦਾ ਪਾਣੀ ਵੀ ਪੈਣਾ, ਨਾਲਿਆਂ ਦਾ ਵੀ ਪੈਣਾ, ਪੁਲੀਆਂ ਵੀ ਲੱਗਣੀਆਂ।
ਫਿਰ ਵੀ ਧੱਕਾ ਕਰ ਰਹੇ?
ਫਿਰ ਵੀ ਧੱਕਾ ਕਰ ਰਹੇ ਆ। ਪੁਲੀਆਂ ਲੱਗੀਆਂ ਵੀ ਹੋਈਆਂ ਸਰਕਾਰੀ। ਇਹ ਸੰਧੀਆਂ ਦੇ ਟਾਈਮ ਦੇ ਵਿੱਚ ਲਿਖ ਕੇ ਲਿਖਤੀ ਹੋਇਆ ਹੁੰਦਾ ਇਹਨਾਂ ਦੇ ਨਾਲ ਵੀ ਪ- ਪਿੰਡ ਦੇ ਵਿੱਚ ਪਾਣੀ ਦੇ ਪਿੰਡ ਦੇ ਜਿਹੜਾ ਖੇਤ ਜਾਂ ਲਾਗੇ ਲੈਣੇ ਆ, ਉਹ 'ਚ ਪਾਣੀ ਪੈ ਸਕਦਾ।
ਹੁਣ ਕੀ ਇਕੱਠੇ ਹੋਏ ਹੋ, ਹੁਣ ਬੰਨ
ਅਸੀਂ ਪਾਣੀ ਵੱਢਣ ਲੱਗੇ ਸੀ ਜੀ, ਉਧਰੋਂ ਵੱਢਿਆ ਅਸੀਂ ਪਾਣੀ, ਤਕਸੀਮ ਕੀਤਾ। ਹਕੂਮਤਪੁਰ ਵੀ ਡੁੱਬਾ ਪਿਆ, ਕਾਲੇ ਵਾਲ ਵੀ ਡੁੱਬਾ ਪਿਆ, ਪਰ ਇਹ ਬੰਦੇ ਜਿਹੜੇ ਦੋ ਆ, ਇਹ ਕਹਿੰਦੇ ਅਸੀਂ ਪਾਣੀ ਨਹੀਂ ਵੱਢਣ ਦੇਣਾ, ਤੁਹਾਡਾ ਨੁਕਸਾਨ ਹੁੰਦਾ ਹੋ ਜਾਵੇ, ਅਸੀਂ ਆਪਣਾ ਝੋਨੇ ਦਾ ਖੇਤ ਨਹੀਂ ਨੁਕਸਾਨ, ਇਹਦਾ ਨੁਕਸਾਨ ਕੌਣ ਦਊਗਾ? ਇੱਕ ਇਹ- ਇਹਦਾ ਕੀ ਨਾਂ ਇਹਨਾਂ ਦੇ? ਕੁਲਦੀਪ ਸਿੰਘ ਆ ਜੀ, ਦੂਜਾ ਮਾਣਾ ਤੇ ਨਿੰਦਰ।
ਇਹ ਜਿਨ੍ਹਾਂ ਦੀ ਜਿਨ੍ਹਾਂ ਦੀ ਜ਼ਮੀਨ ਆ, ਜਿਨ੍ਹਾਂ ਨੇ
ਇਹਨੇ ਵੀ ਠੇਕੇ ਤੇ ਲਏ ਹੋਏ ਆ ਜੀ ਖੇਤ, ਇਹ ਠੇਕੇ ਤੇ ਖੇਤ ਲਏ ਹੋਏ ਆ। ਠੇਕੇ ਤੇ ਲੈ ਕੇ ਵੀ ਆਪਣੀ ਧੌਂਸ ਜਮਾ ਰਹੇ ਵੀ ਅਸੀਂ ਪਾਣੀ ਨਹੀਂ ਵੱਢਣ ਦੇਣਾ।
ਠੀਕ ਹੈ।